ਕੱਲ ਕਰੀਬ 10:30 ਵਜੇ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ ਕਿ ਦੋ ਬੰਦੇ ਨਾ ਨਵਗੜ੍ਹ ਰੇਲਵੇ ਸਟੇਸ਼ਨ ਦੇ ਨਜ਼ਦੀਕ ਸ਼ੱਕੀ ਹਾਲਤ ਵਿੱਚ ਘੁੰਮਦੇ ਦੇਖਾਈ ਦਿੱਤੇ ਹਨ ਜਿਸ ਤੇ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਸੀਂ ਐਸਪੀ ਡੀ ਸਾਹਿਬ ਦੀ ਸੁਪਰਵਾਈਜ਼ਨ ਵਿੱਚ ਸਾਰੇ ਏਰੀਆ ਨੂੰ ਕੋਰਡਨ ਕਰਕੇ ਔਰ ਅਸੀਂ ਉੱਥੋਂ ਦੀ ਸਰਚ ਕੀਤੀ ਪਰ ਕਿਸੇ ਤਰ੍ਹਾਂ ਦੀ ਕੋਈ ਸਸਪੀਸ਼ੀਅਸ ਚੀਜ਼ ਜਾਂ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਵਿਅਕਤੀ ਸਾਨੂੰ ਨਹੀਂ ਮਿਲਿਆ ਇਹ ਪਬਲਿਕ ਨੂੰ ਇਹਹੀ ਅਪੀਲ ਹੈ ਕਿ ਮਤਲਬ ਜੋ ਵੀ ਸ਼ੱਕੀ ਚੀਜ਼ ਜਾਂ ਸ਼ੱਕੀ ਵਿਅਕਤੀ ਤੁਹਾਨੂੰ ਦਿਖਾਈ ਦਿੰਦਾ ਸਾਨੂੰ ਇਨਫੋਰਮ ਕਰੋ ਅਸੀਂ ਤੁਹਾਡੇ ਨਾਲ ਆ ਅਸੀਂ ਹਰ ਟਾਈਮ ਮਤਲਬ ਤੁਹਾਡੇ ਨਾਲ ਆ ਕਿਸੇ ਤਰ੍ਹਾਂ ਦੀ ਡਰਨ ਦੀ ਜ਼ਰੂਰਤ ਨਹੀਂ ਹੈਗੀ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਹਾਂਜੀ ਅਸੀਂ ਹਰ ਐਂਗਲ ਤੋਂ ਹੀ ਜਾਂਚ ਕਰ ਰਹੇ ਹਾਂ ਅੱਜ ਵੀ ਅਸੀਂ ਸਾਰੇ ਨਜ਼ਦੀਕ ਦੇ ਕੈਮਰਾਜ਼ ਵਗੈਰਾ ਜਿਹੜੇ ਸੀਸੀਟੀਵੀ ਵਗੈਰਾ ਦੇਖਿਆ ਨੇ ਔਰ ਉਸ ਦੇ ਵਿੱਚ ਸਾਨੂੰ ਕੋਈ ਸ਼ੱਕੀ ਚੀਜ਼ ਤਾਂ ਨਜ਼ਰ ਨਹੀਂ ਆਈ ਲੇਕਿਨ ਫਿਰ ਵੀ ਅਸੀਂ ਹੋਰ ਅੱਛੀ ਤਰ੍ਹਾਂ ਇਹਨੂੰ ਦੇਖ ਰਹੇ ਹਾਂ ਹੁਣ ਦਿਨ ਦੇ ਟਾਈਮ ਤਾਕੀ ਕੋਈ ਚੀਜ਼ ਮਿਲ ਜਾਏ। ਅਗਰ ਇਹ ਜੀ ਹੋਵੇ ਤਾਂ ਕੱਲ ਕਰੀਬ 10:30 ਵਜੇ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ ਕਿ ਦੋ ਬੰਦੇ ਨਾਨ ਨਵਗਰ ਰੇਲਵੇ ਸਟੇਸ਼ਨ ਦੇ ਨਜ਼ਦੀਕ ਸ਼ੱਕੀ ਹਾਲਤ ਵਿੱਚ ਘੁੰਮਦੇ ਦੇਖਾਈ ਦਿੱਤੇ ਹਨ। ਜਿਸ ਤੇ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਸੀਂ ਐਸਪੀ ਡੀ ਸਾਹਿਬ ਦੀ ਸੁਪਰਵਾਈਜ਼ਨ ਵਿੱਚ ਸਾਰੇ ਏਰੀਆ ਨੂੰ ਕਾਰਡਨ ਕਰਕੇ ਔਰ ਅਸੀਂ ਉੱਥੋਂ ਦੀ ਸਰਚ ਕੀਤੀ ਪਰ ਕਿਸੇ ਤਰ੍ਹਾਂ ਦੀ ਕੋਈ ਸਸਪੀਸ਼ੀਅਸ ਚੀਜ਼ ਜਾਂ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਵਿਅਕਤੀ ਸਾਨੂੰ ਨਹੀਂ ਮਿਲਿਆ। ਇਹ ਪਬਲਿਕ ਨੂੰ ਇਹਹੀ ਅਪੀਲ ਹੈ ਕਿ ਮਤਲਬ ਜੋ ਵੀ ਸ਼ੱਕੀ ਚੀਜ਼ ਜਾਂ ਸ਼ੱਕੀ ਵਿਅਕਤੀ ਤੁਹਾਨੂੰ ਦਿਖਾਈ ਦਿੰਦਾ ਸਾਨੂੰ ਇਨਫੋਰਮ ਕਰੋ ਅਸੀਂ ਤੁਹਾਡੇ ਨਾਲ ਆ ਅਸੀਂ ਹਰ ਟਾਈਮ ਮਤਲਬ ਤੁਹਾਡੇ ਨਾਲ ਆ ਕਿਸੇ ਤਰ੍ਹਾਂ ਦੀ ਡਰਨ ਦੀ ਜ਼ਰੂਰਤ ਨਹੀਂ ਹੈਗੀ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਹਾਂਜੀ ਅਸੀਂ ਹਰ ਐਂਗਲ ਤੋਂ ਹੀ ਜਾਂਚ ਕਰ ਰਹੇ ਹਾਂ ਅੱਜ ਵੀ ਅਸੀਂ ਸਾਰੇ ਨਜ਼ਦੀਕ ਦੇ ਕੈਮਰਾਜ਼ ਵਗੈਰਾ ਜਿਹੜੇ ਸੀਸੀਟੀਵੀ ਫੁਟੇਜ ਵਗੈਰਾ ਦੇਖੀਆਂ ਨੇ ਔਰ ਉਸ ਦੇ ਵਿੱਚ ਕੋ ਸਾਨੂੰ ਕੋਈ ਸ਼ੱਕੀ ਚੀਜ਼ ਤਾਂ ਨਜ਼ਰ ਨਹੀਂ ਆਈ ਲੇਕਿਨ ਫਿਰ ਵੀ ਅਸੀਂ ਹੋਰ ਅੱਛੀ ਤਰ੍ਹਾਂ ਇਹਨੂੰ ਦੇਖ ਰਹੇ ਆ ਹੁਣ ਦਿਨ ਦੇ ਟਾਈਮ ਤਾਂ ਕਿ ਕੋਈ ਚੀਜ਼ ਮਿਲ ਜਾਏ ਅਗਰ ਇਹ ਜੀ ਹੋਵੇ ਤਾਂ ਕੱਲ ਕਰੀਬ 10:30 ਵਜੇ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ ਕਿ ਦੋ ਬੰਦੇ ਨਵਗੜ੍ਹ ਰੇਲਵੇ ਸਟੇਸ਼ਨ ਦੇ ਨਜ਼ਦੀਕ ਸ਼ੱਕੀ ਹਾਲਤ ਵਿੱਚ ਘੁੰਮਦੇ ਦਿਖਾਈ ਦਿੱਤੇ ਹਨ ਜਿਸ ਤੇ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਸੀਂ ਐਸਪੀ ਡੀ ਸਾਹਿਬ ਦੀ ਸੁਪਰਵਾਈਜ਼ਨ ਵਿੱਚ ਸਾਰੇ ਏਰੀਆ ਨੂੰ ਕਾਰਡਨ ਕਰਕੇ ਔਰ ਅਸੀਂ ਉੱਥੋਂ ਦੀ ਸਰਚ ਕੀਤੀ ਔਰ ਕਿਸੇ ਤਰ੍ਹਾਂ ਦੀ ਕੋਈ ਸਸਪੀਸ਼ੀਅਸ ਚੀਜ਼ ਜਾਂ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਵਿਅਕਤੀ ਸਾਨੂੰ ਨਹੀਂ ਮਿਲਿਆ। ਕੀ ਪਬਲਿਕ ਨੂੰ ਇਹੀ ਅਪੀਲ ਆ ਕਿ ਮਤਲਬ ਜੋ ਵੀ ਸ਼ੱਕੀ ਚੀਜ਼ ਜਾਂ ਸ਼ੱਕੀ ਵਿਅਕਤੀ ਤੁਹਾਨੂੰ ਦਿਖਾਈ ਦਿੰਦਾ ਸਾਨੂੰ ਇਨਫੋਰਮ ਕਰੋ। ਅਸੀਂ ਤੁਹਾਡੇ ਨਾਲ ਆ ਅਸੀਂ ਹਰ ਟਾਈਮ ਮਤਲਬ ਤੁਹਾਡੇ ਨਾਲ ਆ। ਕਿਸੇ ਤਰ੍ਹਾਂ ਦੀ ਡਰਨ ਦੀ ਜ਼ਰੂਰਤ ਨਹੀਂ ਹੈਗੀ। ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ। ਹਾਂਜੀ ਅਸੀਂ ਹਰ ਐਂਗਲ ਤੋਂ ਹੀ ਜਾਂਚ ਕਰ ਰਹੇ ਹਾਂ। ਅੱਜ ਵੀ ਅਸੀਂ ਸਾਰੇ ਨਜ਼ਦੀਕ ਦੇ ਕੈਮਰਾਜ਼ ਵਗੈਰਾ ਜਿਹੜੇ ਸੀਸੀਟੀਵੀ ਫੁਟੇਜ ਵਗੈਰਾ ਦੇਖੀਆਂ ਨੇ ਔਰ ਉਸ ਦੇ ਵਿੱਚ ਸਾਨੂੰ ਕੋਈ ਸ਼ੱਕੀ ਚੀਜ਼ ਤਾਂ ਨਜ਼ਰ ਨਹੀਂ ਆਈ ਲੇਕਿਨ ਫਿਰ ਵੀ ਅਸੀਂ ਹੋਰ ਅੱਛੀ ਤਰ੍ਹਾਂ ਇਹਨੂੰ ਦੇਖ ਰਹੇ ਹਾਂ ਹੁਣ ਦਿਨ ਦੇ ਟਾਈਮ ਤਾਂ ਕਿ ਕੋਈ ਚੀਜ਼ ਮਿਲ ਜਾਏ ਅਗਰ ਇਹ ਜੀ ਹੋਵੇ ਤਾਂ ਕੱਲ ਕਰੀਬ 10:30 ਵਜੇ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ ਕਿ ਦੋ ਬੰਦੇ ਨਾ ਨਗਰ ਰੇਲਵੇ ਸਟੇਸ਼ਨ ਦੇ ਨਜ਼ਦੀਕ ਸ਼ੱਕੀ ਹਾਲਤ ਵਿੱਚ ਘੁੰਮਦੇ ਦਿਖਾਈ ਦਿੱਤੇ ਹਨ ਜਿਸ ਤੇ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਸੀਂ ਐਸਪੀ ਡੀ ਸਾਹਿਬ ਦੀ ਸੁਪਰਵਾਈਜ਼ਨ ਵਿੱਚ ਸਾਰੇ ਏਰੀਆ ਨੂੰ ਕਾਰਡਨ ਕਰਕੇ ਔਰ ਅਸੀਂ ਉੱਥੋਂ ਦੀ ਸਰਚ ਕੀਤੀ ਪਰ ਕਿਸੇ ਤਰ੍ਹਾਂ ਦੀ ਕੋਈ ਸਸਪੀਸ਼ੀਅਸ ਚੀਜ਼ ਜਾਂ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਵਿਅਕਤੀ ਸਾਨੂੰ ਨਹੀਂ ਮਿਲਿਆ ਕਿ ਪਬਲਿਕ ਨੂੰ ਇਹਹੀ ਅਪੀਲ ਆ ਕਿ ਮਤਲਬ ਜੋ ਵੀ ਸ਼ੱਕੀ ਚੀਜ਼ ਜਾਂ ਸ਼ੱਕੀ ਵਿਅਕਤੀ ਤੁਹਾਨੂੰ ਦਿਖਾਈ ਦਿੰਦਾ ਸਾਨੂੰ ਇਨਫੋਰਮ ਕਰੋ ਅਸੀਂ ਤੁਹਾਡੇ ਨਾਲ ਆ ਅਸੀਂ ਹਰ ਟਾਈਮ ਮਤਲਬ ਤੁਹਾਡੇ ਨਾਲ ਆ ਕਿਸੇ ਤਰ੍ਹਾਂ ਦੀ ਡਰਨ ਦੀ ਜ਼ਰੂਰਤ ਨਹੀਂ ਹੈਗੀ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ हां जी ਅਸੀਂ ਹਰ ਐਂਗਲ ਤੋਂ ਹੀ ਜਾਂਚ ਕਰ ਰਹੇ ਹਾਂ ਅੱਜ ਵੀ ਅਸੀਂ ਸਾਰੇ ਨਜ਼ਦੀਕ ਦੇ ਕੈਮਰਾਜ਼ ਵਗੈਰਾ ਜਿਹੜੇ ਸੀਸੀ ਫੁਟੇਜ ਵਗੈਰਾ ਦੇਖੀਆਂ ਨੇ ਔਰ ਉਸ ਦੇ ਵਿੱਚ ਕੋਸਾਨੂੰ ਕੋਈ ਸ਼ੱਕੀ ਚੀਜ਼ ਤਾਂ ਨਜ਼ਰ ਨਹੀਂ ਆਈ ਲੇਕਿਨ ਫਿਰ ਵੀ ਅਸੀਂ ਹੋਰ ਅੱਛੀ ਤਰ੍ਹਾਂ ਇਹਨੂੰ ਦੇਖ ਰਹੇ ਹਾਂ ਹੁਣ ਦਿਨ ਦੇ ਟਾਈਮ ਤਾਂ ਕਿ ਕੋਈ ਚੀਜ਼ ਮਿਲ ਜਾਏ ਅਗਰ ਇਹ ਜੀ ਹੋਵੇ ਤਾਂ